ਸਾਹਿਬ, ਮੈਂ ਇੱਕ ਬੇਨਤੀ ਕਰ ਸਕਦਾ? ਮੈਂ ਕਿਹਾ, ਹੁਕਮ ਕਰੋ। ਕਹਿੰਦੇ, ਤੁਸੀਂ ਇਹਨਾਂ 'ਚ ਦੇਖਿਆ ਕੀ? ਕਹਿੰਦੇ, ਮੈਨੂੰ ਸੱਚੀ ਗੱਲ ਹੈ, ਤਰਸ ਆਉਂਦਾ ਹੈ ਪੰਜਾਬ ਤੇ, ਕਿਉਂਕਿ ਮੇਰਾ ਸੂਬਾ ਜਲੰਧਰ ਦੇ ਆ ਓਰੀਜਨਲੀ, ਕਿ ਇਹੀ ਇੰਨੇ ਚਾਤਰ ਸੀਗੇ ਕਿ ਤੁਸੀਂ ਇੰਨੇ ਮੂਰਖ ਬਣ ਗਏ। ਹੁਣ ਦੱਸੋ, ਆਪਾਂ ਸ਼ਹਿਰ 'ਚ ਰਹਿਣ ਵਾਲੇ ਆ ਨਾ, ਵਕਾਲਤ ਕਰਨੀ ਹੋਵੇ, 6 ਮਹੀਨੇ ਦੀ ਪ੍ਰੈਕਟਿਸ ਸੀਨੀਅਰ ਵਕੀਲ ਨਾਲ ਕਰਕੇ ਸਰਟੀਫਿਕੇਟ ਲੈਣਾ ਪੈਂਦਾ, ਤਾਂ ਵਕਾਲਤ ਦਾ ਲਾਇਸੈਂਸ ਮਿਲਦਾ। 5 ਸਾਲ ਦੀ ਡਾਕਟਰੀ ਪੜ੍ਹ ਕੇ 1 ਸਾਲ ਦੀ ਇੰਟਰਨਸ਼ਿਪ ਕਰਨੀ ਪੈਂਦੀ ਹੈ, ਤਾਂ ਡਾਕਟਰੀ ਦਾ ਸਰਟੀਫਿਕੇਟ ਮਿਲਦਾ। ਆਪਾਂ ਜਿਹੜੇ ਵਪਾਰੀ ਆ, ਜਦ ਦੇਖਦੇ ਆ ਕਿ ਹੁਣ ਮੁੰਡਾ ਜਵਾਨ ਹੋ ਗਿਆ, ਪੜ੍ਹ ਲਿਖ ਗਿਆ, ਨਾਲ ਲਿਜਾਂਦੇ ਆ, ਉਹਨੂੰ ਦਫ਼ਤਰ 'ਚ ਬਿਠਾਉਂਦੇ ਆ ਤਾਂ ਕਿ ਜੁੰਬੋ ਜੈਟ ਵਿੱਚ ਅਣਜਾਣ ਲਿਜਾ ਕੇ ਬਿਠਾਤੇ, ਜਿਨ੍ਹਾਂ ਨੇ ਠਾਹ ਕਰਤਾ ਥੱਲੇ ਸੁੱਟੇ। ਅੱਜ ਪੰਜਾਬ ਉਸ ਸਥਾਨ ਤੇ ਲਿਆ ਦਿੱਤਾ ਇਹਨਾਂ ਨੇ, ਝਾੜੂ ਵਾਲਿਆਂ ਨੇ। ਵੀਰੋ, ਯਾਦ ਕਰ ਕਰਕੇ ਰੋਵੋਗੇ ਕਿ ਜੇ 5 ਸਾਲ ਪੂਰੇ ਕਰਕੇ ਆਉਣ ਵਾਲੀਆਂ ਕੋਈ ਸਰਕਾਰਾਂ ਬਣ ਜਾਣ, ਜਿੰਨਾ ਇਹਨਾਂ ਨੇ ਇਸ ਨੂੰ ਖੂਹ 'ਚ ਸੁੱਟ ਕੇ ਜਾਣਾ, ਜਿੰਨਾ ਇਹਨੂੰ ਕਰਜ਼ੇ ਹੇਠ ਸੁੱਟ ਕੇ ਜਾਣਾ, ਆਉਣ ਵਾਲੀਆਂ ਸਰਕਾਰਾਂ ਤੋਂ ਉਹ ਕਰਜ਼ੇ ਦਾ ਵਿਆਜ ਨਹੀਂ ਦਿੱਤਾ ਜਾਣਾ, ਡਿਵੈਲਪਮੈਂਟ ਦੀ ਤਾਂ ਗੱਲ ਕੀ। ਚਾਰ ਗੱਲਾਂ ਤੇ ਆਏ ਸੀ ਇਹ ਤਾਕਤ। ਗੁਰੂ ਸਾਹਿਬ ਦੀ ਬੇਅਦਬੀ ਕੀ ਕੀਤਾ ਇਹਨਾਂ ਨੇ? ਕਿਹੜਾ ਫੜਿਆ ਦੋਸ਼ੀ? ਕਹਿੰਦੇ ਸੀ ਅਕਾਲੀਆਂ ਨੇ ਕੀਤੀ। ਮੈਨੂੰ ਦੁੱਖ ਹੈ, ਅਸੀਂ ਵੀ ਮੰਨ ਗਏ ਸਾਰੇ, ਕਿਉਂਕਿ ਜਿਹੜੇ ਸਿੱਖ ਕੋਲ ਗੱਲ ਕਰਦੇ ਸੀ ਜੀ ਤੁਸੀਂ ਬੇਅਦਬੀ ਕਰਾ ਦਿੱਤੀ, ਤੁਹਾਨੂੰ ਵੋਟ ਕਿਵੇਂ ਪਾਈਏ? 5 ਸਾਲ ਹੁਣ ਕਾਂਗਰਸ ਦੀ ਰਹੀ ਹੈ, 2.5 ਸਾਲ ਇਹਨਾਂ ਨੂੰ ਹੋਏ, ਕਿਹੜੇ ਅਕਾਲੀ ਨੂੰ ਦਿੱਤਾ ਇਹਨਾਂ ਨੇ ਅੰਦਰ ਬੇਅਦਬੀ ਦੇ ਵਿੱਚ? ਦੱਸਣ ਤਾਂ ਸਹੀ ਨਾ। ਰਿਪੋਰਟ ਪੇਸ਼ ਕੀਤੀ ਹੈ ਭਗਵੰਤ ਮਾਨ ਨੇ ਬੇਅਦਬੀ ਦੇ ਕੇਸ ਦੀ, ਇੱਕ ਦਾ ਵੀ ਨਾਂ ਹੈ? ਅਕਾਲੀ ਦਲ ਦਾ ਕੀ ਹੋਣਾ, ਅਕਾਲੀ ਦਲ ਦੇ ਪਰਛਾਵੇਂ ਵਾਲੇ ਦਾ ਨਾਂ ਨਹੀਂ ਹੈ।
ਬਹੁਤ ਪਿਆਰੇ ਤੇ ਪੁਰਾਣੇ ਸਾਥੀ ਕੁਲਦੀਪ ਜੀ, ਕੁਲਦੀਪ ਸਿੰਘ ਜੀ, ਸਾਰੇ ਹੀ ਸਤਿਕਾਰਯੋਗ ਨੇ, ਸਾਡੇ ਜ਼ਿਲ੍ਹੇ ਦੇ ਬਹੁਤ ਹੀ ਵਧੀਆ ਸੇਵਾ ਕਰ ਚੁੱਕੇ ਮੇਅਰ ਦੇ ਰੂਪ ਦੇ ਵਿੱਚ ਸਰਦਾਰ ਹਰਚਰਨ ਸਿੰਘ ਜੀ ਗੋਲਬੜੀਆ ਸਾਹਿਬ, ਸੰਧੂ ਸਾਹਿਬ ਸਰਕਲ ਦੇ ਪ੍ਰਧਾਨ ਅੰਗਰੇਜ਼ ਸਿੰਘ ਜੀ, ਗੁਰਚਰਨ ਸਿੰਘ ਜੀ ਗੁਰੂ, ਛਾਪਾ ਸਾਹਿਬ, ਚਾਵਲਾ ਸਾਹਿਬ, ਸਾਰੇ ਸਤਿਕਾਰਯੋਗ ਨੇ, ਗਿੱਲ ਸਾਹਿਬ ਬੈਠੇ ਨੇ। ਇਸ ਕਰਕੇ ਇਹਨਾਂ ਦੀ ਕਾਬਲੀਅਤ ਕੋਈ ਨਹੀਂ, ਇਹਨਾਂ ਦੀ ਦੇਣ ਕੋਈ ਨਹੀਂ। 10 ਸਾਲ ਪਹਿਲਾਂ ਬਰਬਾਦ ਕੀਤੇ ਨੇ ਲੁਧਿਆਣੇ ਦੇ, ਤੇ ਹੁਣ ਫੇਰ ਹੋਰ 5 ਸਾਲ ਬਰਬਾਦ ਕਰਨ ਵਾਸਤੇ ਮੰਗ ਰਹੇ ਨੇ। ਫੈਸਲਾ ਆਪਾਂ ਕਰਨਾ ਵੀ ਆਪਾਂ ਧਰਮ ਦੇ ਵਹਿਮ ਵਿੱਚ ਬਹਿ ਕੇ ਕਿ ਐਸੇ ਬੰਦੇ ਨੂੰ ਫਿਰ ਮੌਕਾ ਦੇਣਾ ਜਿਹਨੇ ਸਾਡੇ 10 ਸਾਲ ਬਰਬਾਦ ਕੀਤੇ ਹੋਣ ਤੇ ਦੁਬਾਰਾ ਫਿਰ ਬਰਬਾਦ ਹੋਣ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਾਰੇ ਸਤਿਕਾਰਯੋਗ ਵੀਰਾਂ ਨੂੰ ਬੇਨਤੀ ਹੈ ਕਿ ਚਾਹ ਛਕ ਕੇ ਜਾਣ। ਸਿਰਫ 1 ਮਿੰਟ ਤੁਹਾਡਾ ਲੈਣਾ ਹੈਗਾ। 2 ਮਿੰਟ ਖੜਨਾ ਜੀ, ਗਰੁੱਪ ਫੋਟੋ ਵੀ ਲੈਣੀ ਆਪਾਂ। ਪਲੀਜ਼ 2 ਮਿੰਟ ਲਈ ਸਿਰਫ। ਸਾਰਿਆਂ ਨੂੰ ਬੇਨਤੀ ਹੈ। ਸਤਿ ਸ੍ਰੀ ਅਕਾਲ।
ਮਾਲਾ ਪਾ ਲਓ, ਪਾ ਲਓ, ਮਾਲਾ ਪਾ ਲਓ, ਸਰੋਪਾ ਪਾ ਲਓ ਜੀ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਜਿੰਦਾਬਾਦ।
ਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਕਿ ਅੱਜ ਤੁਸੀਂ ਉਮੀਦਵਾਰ ਹੋ ਲੋਕ ਸਭਾ ਦੇ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਮਾਡਲ ਗ੍ਰਾਮ ਚ ਆਏ?
ਬਹੁਤ ਬਹੁਤ ਧੰਨਵਾਦ ਆ ਸੰਧੂ ਸਾਹਿਬ ਦਾ, ਬਲਵਿੰਦਰ ਸਿੰਘ ਉਹਨਾਂ ਦਾ, ਜਿਨ੍ਹਾਂ ਨੇ ਅੱਜ ਦੀ ਮੀਟਿੰਗ ਰੱਖੀ ਹੈ।
ਹਾਂਜੀ ਹਾਂਜੀ।
ਅੱਜ ਦੀ ਮੀਟਿੰਗ ਵਿੱਚ ਬਹੁਤ ਸਿਆਣੇ ਸ਼ਹਿਰੀ ਬੈਠੇ ਸਨ, ਉਹਨਾਂ ਨਾਲ ਵਿਚਾਰ ਸਾਂਝੇ ਕੀਤੇ ਨੇ ਔਰ ਮੈਂ ਆਪਣੀ ਬੇਨਤੀ ਕੀਤੀ ਹੈ, ਉਹਨਾਂ ਨੇ ਫੈਸਲਾ ਤਾਂ ਉਹਨਾਂ ਨੇ ਕਰਨਾ।
ਅੱਜ ਜਿੱਦਾਂ ਕਿ ਤੁਹਾਡੇ ਕੰਪੀਟੀਸ਼ਨ ਦੇ ਵਿੱਚ ਬਹੁਤ ਸਾਰੀਆਂ ਹੋਰ ਵੀ ਪਾਰਟੀਆਂ ਤੇ ਨੇ, ਉਹ ਵੀ ਆਪਣਾ ਪੂਰਾ ਜ਼ੋਰ ਕਰ ਰਹੇ ਨੇ, ਉਹ ਵੀ ਜਾਣੀ ਕਿ ਕਹਿ ਰਹੇ ਨੇ ਵੀ ਅਸੀਂ ਇੱਕ ਨੰਬਰ ਤੇ ਆਉਣਾ, ਜਾਣੀ ਕਿ ਕਿਵੇਂ ਲੱਗਦਾ ਤੁਹਾਨੂੰ ਅੱਜ?
ਜੇ ਪਾਰਟੀਆਂ ਤਾਂ ਹੀ ਤੁਰੇ ਫਿਰਦੇ, ਜੇ ਪਾਰਟੀਆਂ ਨਾ ਹੁੰਦੀਆਂ ਫਿਰ ਤਾਂ ਘਰੇ ਬੈਠੇ ਹੁੰਦੇ।
ਨਹੀਂ, ਕਿੱਦਾਂ ਲੱਗਦਾ ਕਿ ਵੀ ਉਹ ਕੰਪੀਟੀਸ਼ਨ ਦੇ ਵਿੱਚ ਕਿੱਦਾਂ ਆਪਾਂ ਕਿੱਦਾਂ ਸ਼੍ਰੋਮਣੀ ਅਕਾਲੀ ਦਲ ਜਿਵੇਂ ਕਿ ਰਵਾਇਤੀ ਪਾਰਟੀਆਂ ਉਹ ਵੀ ਨੇ?
ਮੇਰੀ ਇਲੈਕਸ਼ਨ ਲੋਕਲ ਹੋਣ ਕਰਕੇ ਲੁਧਿਆਣਾ ਵੀ ਲੜ ਰਹੇ ਨੇ, ਉਹ ਸਾਰੇ ਬਾਹਰੀ ਨੇ, ਉਹ ਕਿਰਦਾਰ ਵੀ ਸਾਰੇ ਉਹਨਾਂ ਦੇ ਬਾਰੇ ਜਾਣਦੇ ਆ। ਉਹਨਾਂ ਦੇ ਸ਼ਹਿਰ ਦੇ ਵਿੱਚ ਨੈਗੇਟਿਵਿਟੀ ਹੈ, ਸਾਡੀ ਕੋਈ ਨੈਗੇਟਿਵਿਟੀ ਨਹੀਂ, ਸਾਡੀ ਸਾਰੇ ਪਾਸੇ ਪੋਜ਼ਿਟਿਵਿਟੀ ਹੈ ਔਰ ਕੱਲਾ ਕੱਲਾ ਬੱਚਾ ਬੱਚਾ ਸਾਡੇ ਬਾਰੇ ਜਾਣਦਾ, ਇਸ ਕਰਕੇ ਕੋਈ ਫਿਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ। ਹਾਂਜੀ ਸਰ, ਕਿੱਦਾਂ ਕਹਿਣਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਜੀ ਢਿੱਲੋਂ ਅੱਜ ਪਹੁੰਚੇ ਨੇ, ਉਹਦੇ ਨਾਲ ਹਲਕਾ ਪੱਛਮ ਦੇ ਔਰ ਹਲਕਾ ਇੰਚਾਰਜ ਔਰ ਸਾਬਕਾ ਕੈਬਨਿਟ ਮੰਤਰੀ ਪਹੁੰਚੇ ਨੇ ਔਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ, ਆ ਤੁਹਾਡਾ ਵਾਰਡ ਆ, ਕੀ ਕਹਿਣਾ ਚਾਹੁੰਦੇ ਹੋ?
ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਨੂੰ ਉਮੀਦਵਾਰ ਪਾਰਟੀ ਨੇ ਦਿੱਤੇ ਆ ਸਰਦਾਰ ਰਣਜੀਤ ਸਿੰਘ ਢਿੱਲੋਂ, ਇਹ ਬਹੁਤ ਹੀ ਇਮਾਨਦਾਰ, ਨੇਕ ਤੇ ਚੜ੍ਹਦੀ ਕਲਾ ਵਾਲੇ ਇਨਸਾਨ ਨੇ। ਉਹਨਾਂ ਨੇ ਪੰਜਾਬ, ਉਹਨਾਂ ਨੂੰ ਇਹ ਹੈ ਕਿ ਉਹਨਾਂ ਨੇ ਲੁਧਿਆਣੇ ਦੇ ਵਾਸਤੇ ਇੱਕ ਵਿਜ਼ਨ ਲੈ ਕੇ ਤੁਰੇ ਨੇ, ਕਿਉਂਕਿ ਇਸ ਲੁਧਿਆਣੇ ਦੇ ਨਾਲ ਸੰਬੰਧਿਤ ਨੇ। ਉਹਨਾਂ ਨੂੰ ਲੁਧਿਆਣੇ ਦੀਆਂ ਹਰ ਜਿਹੜੀਆਂ ਸਮੱਸਿਆਵਾਂ ਨੇ ਉਹਦਾ ਪਤਾ ਹੈ ਕਿ ਕਿਹੜੇ ਕਿਹੜੇ ਇੰਡਸਟਰੀ ਨੂੰ ਪ੍ਰੋਬਲਮਸ ਆ ਰਹੀਆਂ ਨੇ, ਕਿਹੜੇ ਵਪਾਰੀਆਂ ਨੂੰ ਪ੍ਰੋਬਲਮਸ ਨੇ, ਕਿਹੜੀਆਂ ਕਿਸਾਨਾਂ ਨੂੰ ਪ੍ਰੋਬਲਮਸ ਨੇ, ਕਿਹੜੇ ਕਿਹੜੇ ਜਿਹੜੇ ਨੌਕਰੀ ਪੇਸ਼ਾ ਲੋਕ ਨੇ ਉਹਨਾਂ ਨੂੰ ਪ੍ਰੋਬਲਮ ਨੇ। ਲੋਕਲ ਹੋਣ ਕਰਕੇ ਉਹਨਾਂ ਨੂੰ ਉਹ ਸਾਰਿਆਂ ਦੇ ਨਾਲ ਜੁੜੇ ਹੋਏ ਇਨਸਾਨ ਨੇ ਔਰ ਜਿਹੜੇ ਦੂਸਰੇ ਕੈਂਡੀਡੇਟ ਨੇ, ਜੋ ਕਿ ਭਾਵੇਂ ਉਹ ਕਾਂਗਰਸ ਵੱਲੋਂ ਨੇ ਤੇ ਭਾਵੇਂ ਨਾਲ ਉਹ ਬੀਜੇਪੀ ਵੱਲੋਂ ਨੇ, ਹਾਲਾਂਕਿ ਮੁਕਾਬਲਾ ਤਾਂ ਸਾਡਾ ਇਸ ਵਾਰ ਹਾਲਾਤ ਇਹ ਹੈ ਕਿ ਅਕਾਲੀ ਦਲ ਦਾ ਮੁਕਾਬਲਾ ਕਾਂਗਰਸ ਦੇ ਤਿੰਨ ਕੈਂਡੀਡੇਟਸ ਦੇ ਨਾਲ ਹੈ। ਭਾਵੇਂ ਉਹ ਰਵਨੀਤ ਸਿੰਘ ਬਿੱਟੂ ਹੈ, ਉਹਨਾਂ ਦਾ ਪਿਛੋਕੜ ਵੀ ਕਾਂਗਰਸੀ ਰਿਹਾ ਹੈ, ਭਾਵੇਂ ਉਹ ਪੱਪੀ ਪ੍ਰਾਸ਼ਰ ਹੈ, ਉਹ ਵੀ ਕਾਂਗਰਸ ਤੋਂ ਆਮ ਆਦਮੀ ਪਾਰਟੀ 'ਚ ਜੁਆਇਨ ਹੋਏ ਨੇ। ਰਾਜਾ ਵੜਿੰਗ ਤੇ ਚਲੋ ਹੈ ਹੀ ਨੇ, ਲੇਕਿਨ ਉਹ ਬਾਹਰੀ ਉਮੀਦਵਾਰ ਨੇ। ਉਹ ਪਹਿਲਾਂ ਆਪਣੇ ਇਲਾਕੇ ਦੇ ਨਾਲ ਉਹ ਇਨਸਾਫ ਨਹੀਂ ਕਰ ਸਕੇ, ਆਪਣਾ ਇਲਾਕਾ ਛੱਡ ਕੇ ਉਹ ਇੱਥੇ ਆਏ ਨੇ ਤੇ ਉਸ ਵਾਸਤੇ ਉਹਨਾਂ ਨੇ ਨਾ ਤਾਂ ਇੱਥੇ ਰਹਿਣਾ ਹੈ। ਉਹਨਾਂ ਨੇ ਜਦੋਂ ਜੇ ਉਹ ਗਲਤੀ ਨਾਲ ਕਿਤੇ ਜਿੱਤਦੇ ਨੇ ਤਾਂ ਉਹਨਾਂ ਨੇ ਇਸ ਤੋਂ ਬਾਹਰ ਚਲੇ ਜਾਣਾ ਤੇ ਫਿਰ ਇਲਾਕੇ ਦੇ ਲੋਕ ਫਿਰ ਆਪਣਾ ਹੈਰਾਨ ਹੋਣਗੇ ਕਿ ਅਸੀਂ ਉਹ ਵੋਟ ਜਿਹੜੀ ਪਾਈ ਸੀ ਬੜੀ ਗਲਤ ਵੋਟ ਪਾਈ ਤੇ ਸਾਡੀ ਵੋਟ ਖਰਾਬ ਹੋ ਗਈ। ਇਸ ਵਾਸਤੇ ਮੈਂ ਸਾਰੀ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਾਂ ਬੜੀ ਸ਼ਿੱਦਤ ਤੇ ਉਤਸ਼ਾਹ ਦੇ ਨਾਲ ਆਪਣੇ ਲੁਧਿਆਣੇ ਦੇ, ਆਪਣੇ ਪੰਜਾਬ ਦੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਜਿਹੜੀ ਸਾਡੀ ਖੇਤਰੀ ਪਾਰਟੀ ਹੈ, ਅਸੀਂ ਉਸ ਪਾਰਟੀ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੂੰ ਕਾਮਯਾਬ ਕਰੀਏ ਤਾਂ ਜੋ ਉਹ ਸਾਡੀ ਗੱਲ ਨੂੰ, ਸਾਡੇ ਲੁਧਿਆਣੇ ਦੀ ਗੱਲ ਨੂੰ, ਸਾਡੇ ਪੰਜਾਬ ਦੀ ਗੱਲ ਨੂੰ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਰੱਖ ਸਕਣ। ਸੋ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ 4 ਨੰਬਰ ਵਾਲਾ ਬਟਨ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਹੱਥ ਮਜ਼ਬੂਤ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਈਏ।
ਸਰ, ਕਿੱਦਾਂ ਲੱਗਦਾ ਵੀ 7 ਸਾਲ ਦਾ ਵਾਕਾ ਸ਼੍ਰੋਮਣੀ ਅਕਾਲੀ ਦਲ ਦਾ, ਅੱਜ ਪੰਜਾਬ ਦੇ ਵਿੱਚ ਸਰਕਾਰ ਗਈ ਨੂੰ ਚਲੇ ਗਿਆ ਵਾ, ਦੁਬਾਰਾ ਫੇਰ ਜਾਂਦਾ ਜੀ ਲੋਕ ਸਭਾ ਵਿੱਚ ਇਲੈਕਸ਼ਨ ਨੂੰ ਲੈ ਕੇ ਲੱਗਦਾ ਵੀ ਕਿੱਦਾਂ ਇਹ ਵਾਕਫਾ ਕਿੱਦਾਂ ਪੂਰਾ ਕੀਤਾ ਜਾਏਗਾ?
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਬੇਸ਼ੱਕ ਸਮਾਂ ਰਹਿ ਗਿਆ, ਲੋਕਾਂ ਨੇ ਪਹਿਲਾਂ ਝੂਠੀਆਂ ਗਰੰਟੀਆਂ ਤੇ ਝੂਠੇ ਵਾਅਦਿਆਂ ਦੇ ਵਿੱਚ, ਭਾਵੇਂ ਉਹ ਝੂਠੇ ਕਸਮਾਂ ਖਾ ਰਹੇ ਸੀ, ਉਹਨਾਂ ਦੇ ਵਿੱਚ ਉਹ ਆ ਕੇ ਫਸ ਗਏ। ਲੋਕਾਂ ਨੂੰ ਭਰਮਾਇਆ ਗਿਆ ਕਿ ਅਕਾਲੀ ਦਲ ਨੇ ਜਿਹੜੀਆਂ ਬੇਅਦਬੀਆਂ ਕੀਤੀਆਂ, ਲੇਕਿਨ 2.5 ਸਾਲ ਇਸ ਸਰਕਾਰ ਨੂੰ ਹੋ ਗਏ, 5 ਸਾਲ ਪਿਛਲੀ ਸਰਕਾਰ ਨੂੰ ਹੋ ਗਏ ਕਾਂਗਰਸ ਦੀ ਨੂੰ, ਇੱਕ ਵੀ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਾਂ ਕਿਸੇ ਲੀਡਰ ਦਾ ਨਾਂ ਤਾਂ ਕੀ, ਉਸ ਪਰਛਾਵੇਂ ਦਾ ਵੀ ਨਾਮ ਨਹੀਂ ਉਹਨਾਂ ਜਿਹੜੇ ਕੇਸ ਹੋਏ ਉਹਨਾਂ ਦੇ ਵਿੱਚ ਆਇਆ। ਇਹ ਤਾਂ ਲੋਕਾਂ ਦੀ ਬਦਕਿਸਮਤੀ ਸੀ, ਪੰਜਾਬ ਦੇ ਲੋਕਾਂ ਦੀ, ਕਿ ਉਹ ਇੱਕ ਚੁਆਇਸ ਵਾਸਤੇ ਕਿ ਇੱਕ ਮੌਕਾ, ਇੱਕ ਮੌਕਾ ਕਰਦੇ ਕਰਦੇ ਉਹਨਾਂ ਨੇ ਆਪਣੇ ਲਾਈਫ ਦੇ 7.5 ਸਾਲ ਇਸ ਟਾਈਮ ਗਵਾ ਚੁੱਕੇ ਨੇ। ਤੇ ਔਰ ਪੰਜਾਬ ਜਿਹੜਾ ਕਿ ਦੂਜੇ ਨੰਬਰ ਤੇ ਆਉਂਦਾ ਸੀ, ਅੱਜ ਪੰਜਾਬ 22ਵੇਂ ਨੰਬਰ ਤੇ ਪਹੁੰਚਿਆ ਹੋਇਆ।
ਠੀਕ ਹੈ ਸਰ, thank you. ਹਾਂਜੀ ਗਰੇਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਅੱਜ ਉਮੀਦਵਾਰ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ ਅੱਜ ਮਾਡਲ ਗਰਾਊਂਡ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਹਦ ਪਾਰਟੀ ਹੈ ਜਿਹਨੂੰ ਪੰਜਾਬ ਦੇ ਹਿੱਤ ਪਿਆਰੇ ਨੇ। ਉਹਨਾਂ ਨੇ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਟਿਕਟ ਦਿੱਤੀ ਹੈ, ਚੋਣ ਨਿਸ਼ਾਨ ਤੱਕੜੀ ਹੈ। ਲੋਕਾਂ 'ਚ ਅਸੀਂ ਗੱਲ ਸਿਰਫ ਕਰ ਰਹੇ ਹਾਂ ਕਿ ਇਹ ਗੱਲ ਲੋਕ ਸਭਾ ਦੀ ਨਹੀਂ, ਗੱਲ ਇਹ ਸੱਤਾ ਦੀ ਨਹੀਂ, ਗੱਲ ਪੰਜਾਬ ਦੀ ਹੈ, ਗੱਲ ਸੁੱਖਾਂ ਤੇ ਸਿਧਾਂਤਾਂ ਦੀ ਹੈ। ਇਸ ਕਰਕੇ ਤੱਕੜੀ ਦੇ ਬਟਨ ਦੱਬ ਕੇ ਪਹਿਲੀ ਤਰੀਕ ਨੂੰ ਵੋਟ ਪਾਓ। ਖੁਸ਼ੀ ਦੀ ਗੱਲ ਹੈ ਕਿ ਰਿਸਪੌਂਸ ਬਹੁਤ ਵਧੀਆ, ਰਿਸਪੌਂਸ ਬਹੁਤ ਵਧੀਆ ਲੋਕਾਂ ਦਾ, ਤੇ ਉਮੀਦ ਹੈ ਇਸ ਵਾਰੀ ਨਤੀਜੇ ਬਹੁਤ ਵਧੀਆ ਆਉਣਗੇ।
ਕਿੱਦਾਂ ਲੱਗਦਾ ਸ਼੍ਰੋਮਣੀ ਅਕਾਲੀ ਦਲ ਵੀ ਕਿੰਨੀ ਕੁ ਸੀਟਾਂ ਦੇ ਤਕਰੀਬਨ ਜਿੱਤੀ?
ਸੀਟਾਂ ਤਾਂ ਲੋਕਾਂ ਨੇ ਦੇਣੀਆਂ, ਪਰ ਲੱਗਦਾ ਕਿ ਸਭ ਤੋਂ ਵੱਧ ਆਉਣਗੀਆਂ ਸਾਡੇ ਕੋਲ, ਸਭ ਤੋਂ ਵੱਧ।
ਠੀਕ ਹੈ।